ਸਤਿਨਾਮ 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 ਜੀ ਵਾਹਿਗੁਰੂ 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 ਜੀ ਗੁਰੂ ਪਿਆਰੇ ਖਾਲਸਾ ਜੀ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਿਹ ਧੰਨ ਧੰਨ ਸਤਿਗੁਰੂ ਸਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚਾ ਅਮਰ ਸੱਚੀ ਪਾਤਸ਼ਾਹੀ ਦੇ ਮਾਰ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਭਗਤ ਸਹਿਬਾਨ ਜੀ ਨੇ ਪੰਜ ਸਹਿਬਾਨ ਅਤੇ ਗੁਰਸਿੱਖਾਂ ਨੇ ਅਕਾਲ ਪੁਰਖ ਦੇ ਗੁਨਾ ਅਤੇ ਕਰਮਾਂ ਨੂੰ ਪ੍ਰਗਟਾਉਂਦਿਆਂ ਹੋਇਆਂ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਜੀ ਦੇ ਬਿਆਨਤ ਨਾਮ ਜਿਹੜੇ ਉਚਾਰਨ ਕੀਤੇ ਹਨ ਸਰ ਕਹਿੰਦੇ ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ ਪਰ ਇੱਕ ਸ਼ਬਦ ਜੋ ਅੱਜ ਮੈਂ ਅੱਜ ਜੀ ਦੇ ਨਾਲ ਸੰਖੇਪ ਵਿੱਚ ਸਾਂਝਾ ਕਰਨਾ ਚਾਹੁੰਦਾ ਉਹ ਸ਼ਬਦ ਹੈ ਰਾਮ। ਅਯੋਕੇ ਸਮੇਂ ਦੇ ਵਿੱਚ ਜੋ ਦੇਸ਼ ਵਿੱਚ ਰਾਜਨੀਤੀ ਚੱਲ ਰਹੀ ਹੈ ਉੱਥੇ ਆਮ ਕਰਕੇ ਸੇਜਾ ਦੇ ਉੱਪਰ ਰਾਮ ਸ਼ਬਦ ਦੇ ਜਿਹੜੇ ਅਰਥ ਜਿਹੜੇ ਆ ਰਾਮਚੰਦਰ ਨਾਲ ਜੋੜੇ ਜਾਂਦੇ ਹਨ ਅਤੇ ਆਖਿਆ ਜਾਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਮ ਦਾ ਨਾਮ ਬਹੁਤ ਅਨੇਕਾਂ ਵਾਰ ਆਇਆ ਹੈ। ਸੈਂਕੜੇ ਵਾਲਾ ਹੈ ਔਰ ਇਸ ਗੱਲ ਨੂੰ ਸਾਡੇ ਸਵਾਰਥੀ ਅਤੇ ਸਿੱਖ ਗੁੰਮਰਾਹ ਕਰਨ ਲਈ ਸਿੱਖਾਂ ਨੂੰ ਗੁੰਮਰਾਹ ਕਰਨ ਲਈ ਭੋਲੇ-ਪਾਲੇ ਸਿੱਖਾਂ ਨੂੰ ਗੁੰਮਰਾਹ ਕਰਨ ਲਈ ਉਸ ਰਾਮ ਸ਼ਬਦ ਦੇ ਸਾਡੇ ਸਿੱਖ ਲੀਡਰ ਵੀ ਪਿੱਛੇ ਨਹੀਂ ਹਨ ਪਰ ਗੁਰੂ ਸਾਹਿਬ ਮਹਾਰਾਜ ਨੇ ਇਹਦਾ ਫੈਸਲਾ ਕੀਤਾ ਕਿਉਂਕਿ ਗੁਰਬਾਣੀ ਨੇ ਹੀ ਫੈਸਲਾ ਕਰਨਾ ਹੈ ਗੁਰਬਾਣੀ ਨੇ ਹੀ ਸਾਨੂੰ ਜੀਵਨ ਦੀ ਜਾਤ ਸਿਖਾਉਣੀ ਹੈ ਬਾਣੀ ਦੇ ਵਿੱਚ ਕਈ ਸ਼ਬਦ ਹਨ ਜਿਨ੍ਹਾਂ ਦੇ ਅਰਥ ਜਿਹੜੇ ਆ ਇੱਕ ਇੱਕ ਸ਼ਬਦ ਦੇ ਅਨੇਕਾਂ ਅਰਥ ਨਿਕਲਦੇ ਹਨ ਉਦਾਹਰਨ ਦੇ ਤੌਰ ਤੇ ਬਾਣੀ ਦੇ ਵਿੱਚ ਗੋਰਖ ਸ਼ਬਦ ਆਉਂਦਾ ਗੁਰੂ ਪਿਆਰਿਓ ਗੋਰਖ ਸ਼ਬਦ ਜੋਗੀਆਂ ਵਾਸਤੇ ਵੀ ਆਇਆ ਗੋਰਖ ਸ਼ਬਦ ਵਿਸ਼ਨੂੰ ਵਾਸਤੇ ਵੀ ਆਇਆ ਤੇ ਗੋਰਖ ਸ਼ਬਦ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਵਾਸਤੇ ਆਇਆ ਉਦਾਹਰਨ ਹੈ ਜੋਗੀ ਵਾਸਤੇ ਜਿੱਥੇ ਆਇਆ ਕਹਿੰਦੇ ਗੋਰਖ ਪੂਤ ਲੋਹਰੀਪਾ ਬੋਲੇ ਫਿਰ ਸ਼ਬਦ ਬਿਸੂ ਵਾਸਤੇ ਆਇਆ ਜੋ ਅਸੀਂ ਰੋਜ਼ਾਂ ਦਾ ਪੜ ਰਹੇ ਹਾਂ ਮੇਰਾ ਗੁਰੂ ਹੀ ਮੇਰੇ ਵਾਸਤੇ ਸਭ ਕੁਝ ਹੈ ਗੋਰੀ ਈਸ਼ਰ ਗੁਰ ਗੋਰਖ ਵਰਮਾ ਗੁਰ ਪਾਰਵਤੀ ਬਾਹ ਤੇ ਜਿੱਥੇ ਅਕਾਲ ਪੁਰਖ ਵਾਸਤੇ ਆਇਆ ਕਹਿੰਦੇ ਗੋਰਖ ਜਨ ਗੋਹੇ ਉਠਾਲੀ ਕਰਤੇ ਬਾਰ ਨਾ ਲੱਗ ਗਏ ਸਪਸ਼ਟ ਹੋ ਗਿਆ ਹੁਣ ਜਿੱਥੇ ਅਕਾਲ ਪੁਰਖ ਰਾਮ ਵਾਸਤੇ ਸ਼ਬਦ ਆਇਆ ਤਕਰੀਬਨ 2450 ਤੋਂ ਲੈ ਕੇ 2550 ਤੱਕਰ ਗਿਣਤੀ ਹੈ ਆਪਾਂ ਗਿਣਤੀ ਦੇ ਵਿੱਚ ਨਹੀਂ ਪੈਂਦੇ ਤਕਰੀਬਨ ਲਗ ਭਗ ਦਾ ਮਤਲਬ ਇਹੀ ਹੁੰਦਾ ਹੈ ਗਿਣਤੀ ਕਿਸੇ ਦੇ ਘੱਟ ਵੱਧ ਲਿਖੀ ਹੋਵੇ ਤੇ 2500 ਵਾਰ ਰਾਮ ਸ਼ਬਦ ਪਰਮਾਤਮਾ ਵਾਸਤੇ ਆਇਆ ਸਿਰਫ ਅੱਠ ਵਾਸਤ ਅੱਠ ਵਾਰੀ ਰਾਮਚੰਦਰ ਦੀ ਵਾਸਤੇ ਆਇਆ ਰਾਮ ਸ਼ਬਦ ਸਾਨੂੰ ਕਿਸੇ ਦੇ ਵਿਰੋਧੀ ਨਹੀਂ ਹਾਂ ਨਾ रामचंद्र ਦੇ ਵਿਰੋਧੀਆਂ ਨਾ ਰਾਮ ਨੂੰ ਜਿਹੜੇ ਤੇ ਆਉਂਦੇ ਉਹਨਾਂ ਦੇ ਵਿਰੋਧੀ ਹਾਂ ਪਰ ਜੋ ਗੁਰਬਾਣੀ ਦੇ ਨਾਲ ਛੇੜਖਾਨੇ ਕਰਕੇ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰਦੇ ਉਹਨਾਂ ਵਾਸਤੇ ਮੈਂ ਬੇਨਤੀ ਕਰਨਾ ਚਾਹੁੰਦਾ ਸਤਿਗੁਰ ਨੇ ਤਾਂ ਸਪਸ਼ਟ ਲਿਖਿਆ ਜਿੱਥੇ रामचंद्र ਦੀ ਗੱਲ ਆਈ ਉਥੇ ਲਿਖਿਆ ਰੋਵੇ RAM ਨਿਕਾਲਾ ਪਿਆ ਸੀਤਾ ਲਖਮਣ ਪਿਛੜ ਗਿਆ RAM ਗਿਓ ਰਾਵਣ ਗਿਓ ਜਾਂ ਕੋ ਬਹੁ ਪਰਵਾਹ ਸਤਿਗੁਰੂ ਮਹਾਰਾਜ ਭਗਤ ਨਾਮਦੇਵ ਜੀ ਕਹਿੰਦੇ ਪਾਂਡੇ ਤੁਮਰਾ RAM ਚੰਦ ਉਹ ਵੀ ਆਵਤ ਦੇਖਿਆ ਥਾ ਰਾਵਣ ਸੀਤੀ ਸਰਵਰ ਹੋਈ ਲੜਾਈ ਹੋਈ ਰਾਵਣ ਦੇ ਨਾਲ ਰਾਵਣ ਸੀਤੀ ਸਰਗੁਰ ਹੋਈ ਕਰਕੀ ਜੋਏ ਗਵਾਈ ਤੀ ਕਿੰਨੇ ਪਰਵਾਹ ਹਨ ਜੰਗਲਾਂ ਵਿੱਚ ਭਟਕਰਿਆ ਉਹ ਰਾਮ ਦੀ ਗੱਲ ਨਹੀਂ ਕੀਤੀ ਉਸ ਰਾਮ ਦੀ ਗੱਲ ਕੀਤੀ ਹੈ ਜੋ ਕਣਕਣ ਵਿੱਚ ਹੈ ਉਹ ਰਾਮ ਜਿਹੜਾ ਰਮਿਆ ਹੋਇਆ ਹੈ ਕਬੀਰ ਸਾਹਿਬ ਕਹਿੰਦੇ ਕਬੀਰ ਰਾਮ ਕਹਿਣ ਮੈਂ ਭੇਦ ਹੈ ਬੜੀ ਹੁਣ ਬਾਣੀ ਸਪਸ਼ਟ ਕਰ ਰਹੀ ਹੈ ਨਾ ਸਾਡੇ ਭ੍ਰਿਖੇ ਕੱਢ ਰਹੀ ਹੈ ਮੈਂ ਤਾਂ ਬਹੁਤ ਵਾਰੀ ਬੇਨਤੀ ਕਰਦਾ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈ ਕਿਸੇ ਕੋਲ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ ਹੈ ਗੁਰਬਾਣੀ ਖੁਦ ਪੜੋ ਗੁਰਬਾਣੀ ਪੜੋਗੇ ਗੁਰਬਾਣੀ ਦੇ ਵਿਚਾਰ ਨਾਲ ਜੁੜੋਗੇ ਸਾਡੇ ਜਿਹੜੇ ਹਨ ਭੇਡ ਖੁੱਲ ਜਾਣਗੇ ਸਾਨੂੰ ਜੀਵਨ ਦੇ ਵਿੱਚ ਸੋਝੀ ਆਏਗੀ ਇਹ ਤਾਂ ਸਿੱਖਾਂ ਦਾ ਫਰਜ਼ ਸੀ ਅਸੀਂ ਬਾਣੀ ਪੜ ਕੇ ਲੋਕਾਂ ਨੂੰ ਦੱਸਦੇ ਅਸੀਂ ਗੁੰਮਰਾਹ ਹੋ ਰਹੇ ਹਾਂ ਔਰ ਕੀਤਾ ਜਾ ਰਿਹਾ ਹੈ ਕਬੀਰ ਸਾਹਿਬ ਤਾਂ ਸਪਸ਼ਟ ਕਰ ਗਏ ਕਬੀਰ ਰਾਮ ਕਹਿਣ ਦਾ ਭੇਰ ਹੈ ਤਾਂ ਮੈਂ ਏਕ ਵਿਚਾਰ ਸੋਈ ਰਾਮ ਸਵੇ ਕਹੇ ਉਹ ਰਾਮ ਨੂੰ ਸਾਰੇ ਜਪਦੇ ਆ ਜਿਹੜਾ ਰਮਿਆ ਹੋਇਆ ਸੋਈ ਰਾਮ ਸਵੇ ਕਹੇ ਸੋਈ ਕੋਤਕ ਹਾਲ ਉਹ ਰਾਮ ਜੋ ਰਾਮਲੀਲਾ ਜਿਹੀ ਹੋ ਰਹੀ ਹੈ ਰਾਸ ਅੱਗੇ ਰਾਸਾਂ ਪਾਉਂਦੇ ਹਨ ਸਤਪੁਰ ਨੇ ਤਾਂ ਕਹਿ ਦਿੱਤਾ ਨਾਨਕ ਨਿਰਪੋਨ ਨਿਰੰਕਾਰ ਹੋਰ ਕਹਤੇ ਰਾਮ ਰਵਾ ਅਸੀਂ ਉਸ ਰਾਮ ਦੇ ਨਾਲ ਜੁੜੇ ਹਾਂ ਉਹ ਪ੍ਰਮਾਤਮਾ ਰਾਮ ਅਕਾਲ ਪੁਰਖ ਉਹਦਾ ਬਾਰ-ਬਾਰ ਗੁਰਬਾਣੀ ਦੇ ਵਿੱਚ ਨਾਮ ਆਇਆ ਜਿਹਨੂੰ ਪ੍ਰਮਾਤਮਾ ਨੂੰ ਗੋਬਿੰਦ ਵੀ ਆਖਿਆ ਪ੍ਰਮਾਤਮਾ ਨੂੰ ਬੀਠਲ ਵੀ ਆਖਿਆ ਬਿਆੰਤ ਨਾਮੋ ਬਲੇਹਾਰੀ ਜਾਉ ਜੀਤੇ ਤੇਰੇ ਨਾਮ ਹੈ ਸਾਨੂੰ ਜਿਸ ਵਲੇ ਸੀ ਗੁਮਰਾਹ ਹੁੰਦੇ ਆ ਕਿਹੇ ਸ਼ਬਦਾਂ ਦੇ ਅਰਥ ਜਿਹੜੇ ਆ ਉਹ ਗਲਤ ਤਰੀਕੇ ਦੇ ਨਾਲ ਕਰਕੇ ਭੋਲੇ-ਭਾਲੇ ਸਿੱਖਾਂ ਨੂੰ ਗੁੰਮਰਾ ਕੀਤਾ ਜਾਂਦਾ ਉਹਨਾਂ ਤੋਂ ਬਚਣ ਦੀ ਜ਼ਰੂਰਤ ਹੈ ਉਹ RAM ਦੇ ਵਾਲੇ ਗੁਰਤੇਗਵਾਦਰ ਸਾਹਿਬ ਕਹਿੰਦੇ ਹਨ ਉਸ RAM ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰੋ RAM ਨਾਮ ਔਰ ਮਹ ਗਹਿ ਉਹਨੂੰ ਪਕੜੋ ਜਾ ਕੇ ਸਾਹਮਣੇ ਹੀ ਕੋਏ ਉਹਦੇ ਬਰਬਰ ਕੋਈ ਨਹੀਂ ਹੈ ਉਹਦੇ ਬਰਾਬਰ ਕੋਈ ਨਹੀਂ ਹੈ RAM ਨਾਮ ਔਰ ਮਹ ਗਹਿ ਉਹ ਜਾ ਕੇ ਸਾਹਮਣੇ ਹੀ ਕੋਏ ਜਿਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ ਇਹ ਤਾਂ ਸਮਾਜ ਵਿੱਚ ਪੁਰਾਣੇ ਸਭਿਆਚਾਰ ਵਿੱਚ ਵੀ ਹੁੰਦਾ ਰਿਹਾ ਅਸੀਂ ਆਪਣੇ ਬੱਚਿਆਂ ਦੇ ਨਾਮ ਰੱਖਦੇ ਅੱਜ ਸਿੱਖਾ ਦੇ ਵਿੱਚ ਵੀ ਰੱਖਦੇ ਰੱਖੇ ਗਏ ਸਨ ਕੋਈ ਨਾਨਕ ਸਿੰਘ ਰੱਖਦਾ ਕੋਈ ਅੰਗਰ ਸਿੰਘ ਰੱਖਦਾ ਸੀ ਇੱਥੇ ਕੋਈ ਰਾਮ ਸ਼ਬਦ ਵਾਪਰ ਰਿਹਾ ਹੈ ਕੋਈ ਕ੍ਰਿਸ਼ਨ ਦਾ ਚੰਗੀ ਗੱਲ ਹੈ ਪਰ ਇਹ ਨਹੀਂ ਕਿ ਕੋਈ ਕਿਸੇ ਦਾ ਨਾਮ ਨਾਨਕ ਉਹਦੇ ਗੁਰਨਾਨਕ ਸਾਹਿਬ ਬਣ ਜਾਏ ਕਿਸੇ ਦਾ ਨਾਮ ਗੋਬਿੰਦ ਸਿੰਘ ਹੋਏ ਤਾਂ ਗੋਬੀ ਸਿੰਘ ਬਣ ਜਾਏ ਨਹੀਂ ਭਾਈ ਸਾਨੂੰ ਅੱਜ ਸੋਚਣ ਦੀ ਜ਼ਰੂਰਤ ਹੈ ਬਾਣੀ ਨੂੰ ਖੁਦ ਪੜੋ ਸਮਝਣ ਦੀ ਯਤਨ करिए ਕਿ ਉਸ ਰਾਮ ਦੀ ਗੱਲ ਗੁਰਬਾਣੀ ਵਿੱਚ ਕੀਤੀ ਗਈ ਲੋਕਾਂ ਨੂੰ ਵੀ ਦਸੀਗੇ ਸਮਝਾਉਣ ਦਾ ਯਤਨ करिए ਭਾਈ ਉਹ ਰਾਮ ਸਿਰਫ रामचंद्र जी ਵਾਸਤੇ ਅੱਠ ਵਾਰੀ ਗੁਰਬਾਣੀ ਵਿੱਚ ਆਇਆ ਬਾਕੀ 2500 ਵਾਰ ਉਹ ਰਮਿਆ ਹੋਇਆ ਜਿਹੜਾ ਜੈ ਜੈ ਪੇਖੋ ਤੈ ਹਜੂਰ ਉਸ ਰਾਮ ਦੀ ਗੱਲ ਕੀਤੀ ਹੈ ਜਿਹੜਾ ਰਮਿਆ ਹੋਇਆ ਪ੍ਰਮਾਤਮਾ ਰਾਮ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ